ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਜੀ ਤੁਹਾਨੂੰ ਇੱਕ ਡਿਜ਼ਾਇਨ ਦੱਸਣ ਲੱਗੇ ਹਾਂ। ਪਹਿਲਾ ਕੁੰਡਾ ਜੀ ਆਪਾਂ ਨੇ ਬਿਨਾਂ ਬੁਣਿਆ ਉਤਾਰ ਲਿਆ। ਹਾਂਜੀ, ਆਪਾਂ ਜੀ ਸ਼ੁਰੂ ਕਰਦੇ ਹਾਂ। ਹਾਂਜੀ, ਆਪਾਂ ਜਿਹੜਾ ਜੀ ਆ ਪਿਛਲਾ ਕੁੰਡਾ ਜੀ, ਇਹਨੂੰ ਪਿਛਲੇ ਪਾਸੇ ਦੀ ਪਿੱਛੇ ਦੀ ਬੁਣਾਂਗੇ। ਹਾਂਜੀ, ਇਸ ਤਰ੍ਹਾਂ ਜੀ ਆਪਾਂ ਇਹਨੂੰ ਪਿੱਛੇ ਦੀ ਬੁਣ ਲਾਂਗੇ। ਹਾਂਜੀ, ਆਪਾਂ ਜੀ ਇਹਨੂੰ ਪਿੱਛੇ ਦੀ ਬੁਣ ਲਿਆ। ਇਹ ਜਿਹੜੇ ਦੋ, ਹੁਣ ਆਪਾਂ ਜੀ ਪਿਛਲੇ ਦੋਏ ਕੁੰਡੇ, ਪਹਿਲਾਂ ਆਪਾਂ ਪਿਛਲਾ ਬੁਣਿਆ। ਹਾਂਜੀ, ਹੁਣ ਆਪਾਂ ਜੀ ਮੋਹਰਲਾ ਤੇ ਪਿਛਲਾ ਦੋਏ ਇਕੱਠੇ ਬੁਣ ਲਾਂਗੇ। ਆਪਾਂ ਜੀ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਹਾਂਜੀ, ਹੁਣ ਆਪਾਂ ਜੀ ਧਾਗਾ ਅੱਗੇ ਕਰ ਲਾਂਗੇ। ਅੱਗੇ ਕਰਕੇ ਇੱਕ ਕੁੰਡਾ ਆਪਾਂ ਜੀ ਉਲਟਾ ਬੁਣ ਲਾਂਗੇ। ਹਾਂਜੀ, ਫੇਰ ਆਪਾਂ ਧਾਗਾ ਪਿੱਛੇ ਕਰ ਲਾਂਗੇ। ਫੇਰ ਉਸੇ ਤਰ੍ਹਾਂ ਜੀ ਆਪਾਂ ਜਿਹੜਾ ਪਿਛਲਾ ਕੁੰਡਾ, ਹਾਂਜੀ, ਆ ਜਿਹੜਾ ਆਪਾਂ ਪਿਛਲਾ ਕੁੰਡਾ ਦਿਖਾ ਰਹੇ ਹਾਂ ਮੂਹਰੇ ਵਾਲੇ ਛੱਡ ਕੇ, ਹਾਂਜੀ, ਇਹਨੂੰ ਜੀ ਆਪਾਂ ਪਹਿਲਾਂ ਬੁਣ ਲਾਂਗੇ। ਹਾਂਜੀ, ਹੁਣ ਆਪਾਂ ਪਹਿਲਾ ਤੇ ਦੂਜਾ ਜੀ ਦੋਏ ਕੁੰਡੇ ਇਕੱਠੇ ਬੁਣ ਲਾਂਗੇ। ਹਾਂਜੀ, ਆਪਾਂ ਜੀ ਹੌਲੀ ਹੌਲੀ ਦੱਸ ਰਹੇ ਹਾਂ। ਹਾਂਜੀ, ਹੁਣ ਜੀ ਆਪਾਂ ਧਾਗੇ ਨੂੰ ਅੱਗੇ ਕਰ ਲਾਂਗੇ। ਇੱਕ ਕੁੰਡਾ ਜੀ ਆਪਾਂ ਉਲਟਾ ਬੁਣ ਲਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਨੇ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਹੁਣ ਫੇਰ ਜੀ ਆਪਾਂ ਧਾਗਾ ਪਿੱਛੇ ਕਰ ਲਾਂਗੇ। ਆਹ ਜੀ ਜਿਹੜਾ ਪਿਛਲਾ ਕੁੰਡਾ ਮੋਹਰੇ ਵਾਲਾ ਛੱਡ ਕੇ ਜੀ ਇਹਨੂੰ ਆਪਾਂ ਪਹਿਲਾਂ ਬੁਣ ਲਾਂਗੇ। ਹੁਣ ਜੀ ਆਪਾਂ ਪਹਿਲਾ ਤੇ ਪਿਛਲਾ ਕੁੰਡਾ ਜਿਹੜਾ ਦੋਨੋਂ ਜੀ ਆਪਾਂ ਦੋਨਾਂ ਨੂੰ ਇਕੱਠਿਆਂ ਨੂੰ ਬੁਣ ਲਾਂਗੇ। ਹਾਂਜੀ, ਦੋਏ ਕੁੰਡੇ ਜੀ ਆਪਾਂ ਇਕੱਠੇ ਬੁਣ ਲਾਂਗੇ। ਹਾਂਜੀ, ਹੁਣ ਆਪਾਂ ਧਾਗਾ ਅੱਗੇ ਕਰ ਲਾਂਗੇ। ਹੁਣ ਆਪਾਂ ਜੀ ਇੱਕ ਕੁੰਡਾ ਉਲਟਾ ਬੁਣ ਲਾਂਗੇ। ਹਾਂਜੀ, ਫੇਰ ਆਪਾਂ ਜੀ ਧਾਗਾ ਪਿੱਛੇ ਕਰ ਲਾਂਗੇ। ਹਾਂਜੀ, ਆ ਜਿਹੜਾ ਪਿਛਲਾ ਕੁੰਡਾ ਜੀ ਆਪਾਂ ਜੀ ਇਹਨੂੰ ਪਹਿਲਾਂ ਬੁਣ ਲਾਂਗੇ।
ਹਾਂਜੀ, ਹੁਣ ਜੀ ਆਪਾਂ ਦੋਏ ਕੁੰਡੇ ਪਿੱਛੇ ਦੀ ਇਕੱਠੇ ਜੀ, ਹਾਂਜੀ, ਦੋਏ ਕੁੰਡੇ ਜੀ ਆਪਾਂ ਇਕੱਠੇ ਬੁਣ ਲਾਂਗੇ। ਹਾਂਜੀ, ਡਿਜ਼ਾਇਨ ਵੀ ਬਹੁਤ ਸੌਖਾ ਆਸਾਨ ਆ। ਇੱਕ ਕੁੰਡਾ ਜੀ ਆਪਾਂ ਉਲਟਾ ਬੁਣ ਲਾਂਗੇ। ਹਾਂਜੀ, ਆਪਾਂ ਜੀ ਦੁਬਾਰੇ ਫੇਰ ਦੱਸਦੇ। ਹਾਂਜੀ, ਜਿਹੜਾ ਜੀ ਆ ਮਗਰਲਾ ਕੁੰਡਾ ਆਪਾਂ ਇਹਨੂੰ ਪਹਿਲਾਂ ਬੁਣ ਲਾਂਗੇ। ਹਾਂਜੀ, ਹੁਣ ਜੀ ਆਪਾਂ ਦੋਏ ਕੁੰਡੇ ਇਕੱਠੇ ਬੁਣ ਲਾਂਗੇ। ਹਾਂਜੀ, ਹੁਣ ਜੀ ਆਪਾਂ ਧਾਗਾ ਅੱਗੇ ਕਰ ਲਾਂਗੇ, ਇੱਕ ਕੁੰਡਾ ਆਪਾਂ ਉਲਟਾ ਬੁਣ ਲਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਨੇ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਹਾਂਜੀ, ਆਪਾਂ ਜੀ ਫੇਰ ਦੱਸਦੇ ਹਾਂ। ਆਹ ਮੂਹਰਲਾ ਕੁੰਡਾ ਛੱਡ ਕੇ ਜੀ ਪਿਛਲਾ ਪਿੱਛੇ ਦੀ ਆਪਾਂ ਕੁੰਡਾ ਬਣਾਵਾਂਗੇ। ਹਾਂਜੀ, ਹੁਣ ਆਪਾਂ ਦੋਨੋਂ ਕੁੰਡੇ ਇਕੱਠੇ ਬਣਾ ਲਾਂਗੇ। ਹਾਂਜੀ, ਹੁਣ ਆਪਾਂ ਜੀ ਧਾਗਾ ਅੱਗੇ ਕਰਕੇ ਇੱਕ ਕੁੰਡਾ ਉਲਟਾ ਬੁਣ ਲਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਨੇ ਕੰਪਲੀਟ ਕਰ ਲਈ। ਆਪਾਂ ਦੂਜੀ ਸਾਈਡ ਆ ਗਏ। ਪਹਿਲਾ ਕੁੰਡਾ ਜੀ ਆਪਾਂ ਬਿਨਾਂ ਬੁਣਿਆ ਉਤਾਰ ਲਾਂਗੇ। ਹਾਂਜੀ, ਜਿਹੜੇ ਦੋ ਕੁੰਡੇ ਜੀ ਆਪਾਂ ਨੇ ਇੱਕ ਮਗਰ ਇੱਕ ਮੂਹਰੇ ਬੁਣਿਆ ਸੀ, ਉਹਨਾਂ ਨੂੰ ਦੋਨਾਂ ਨੂੰ ਆਪਾਂ ਜੀ ਉਲਟੇ ਬੁਣ ਲਾਂਗੇ। ਆਹ ਦੋਏ ਕੁੰਡੇ ਜੀ ਆਪਾਂ ਨੇ ਉਲਟੇ ਬੁਣ ਲਏ। ਜਿਹੜਾ ਇੱਕ ਕੁੰਡਾ ਉਧਰ ਉਲਟਾ ਬੁਣਿਆ ਸੀ ਜੀ, ਉਹਨੂੰ ਆਪਾਂ ਧਾਗਾ ਪਿੱਛੇ ਕਰਕੇ ਸਿੱਧਾ ਬੁਣ ਲਾਂਗੇ। ਹਾਂਜੀ, ਫੇਰ ਆਪਾਂ ਧਾਗਾ ਅੱਗੇ ਕਰ ਲਾਂਗੇ। ਜਿਹੜੇ ਜੀ ਦੋ ਕੁੰਡੇ ਆਪਾਂ ਨੇ ਮਗਰ ਦੀ ਪਹਿਲਾਂ ਪਾ ਕੇ ਬੁਣਿਆ ਸੀ, ਫਿਰ ਮੂਹਰੇ ਵਾਲਾ, ਉਹ ਆ ਦੋਨੇ ਕੁੰਡੇ ਨੇ, ਉਹਨਾਂ ਨੂੰ ਜੀ ਆਪਾਂ ਉਲਟੇ ਬਣਾ ਲਾਂਗੇ। ਜਿਹੜਾ ਇੱਕ ਕੁੰਡਾ ਉਲਟਾ ਬੁਣਿਆ ਸੀ, ਉਹਨੂੰ ਆਪਾਂ ਸਿੱਧਾ ਬਣਾ ਲਾਂਗੇ। ਹਾਂਜੀ, ਫੇਰ ਧਾਗਾ ਅੱਗੇ ਕਰ ਲਾਂਗੇ। ਜਿਹੜੇ ਦੋ ਕੁੰਡਿਆਂ ਤੇ ਆਪਾਂ ਡਿਜ਼ਾਈਨ ਪਾਇਆ ਸੀ, ਉਹਨਾਂ ਦੋਨਾਂ ਨੂੰ ਆਪਾਂ ਉਲਟੇ ਬੁਣ ਲਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਨੇ ਇਸੇ ਤਰ੍ਹਾਂ ਪਾਉਣੀ ਹੈ। ਹਾਂਜੀ, ਆਪਾਂ ਫੇਰ ਦੱਸਦੇ ਜਿਹੜੇ ਦੋ ਕੁੰਡੇ ਸੀ ਆਪਾਂ ਜੀ ਪਿੱਛੇ ਦੀ ਕਰਕੇ ਬੁਣੇ ਸੀ, ਉਹ ਦੋਏ ਕੁੰਡੇ ਆਪਾਂ ਨੇ ਉਲਟੇ ਪਾ ਲੈਣੇ ਨੇ। ਹਾਂਜੀ, ਡਿਜ਼ਾਈਨ ਬਹੁਤ ਸੌਖਾ ਜੀ, ਬਹੁਤ ਆਸਾਨ ਆ, ਪਾਇਆ ਵੀ ਬਹੁਤ ਸੋਹਣਾ ਲੱਗਦਾ। ਹਾਂਜੀ, ਬਸ ਆਪਾਂ ਨੇ ਦੋਏ ਉਲਟੇ ਪਾਈ ਜਾਣੇ ਨੇ।
ਤੇ ਜਿਹੜਾ ਉਲਟਾ ਪਾਇਆ ਸੀ ਕੁੰਡਾ, ਉਹ ਆਪਾਂ ਜੀ ਇੱਧਰ ਸਿੱਧਾ ਬਣਾਈ ਜਾਵਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਨੇ ਇਸੇ ਤਰ੍ਹਾਂ ਬੁਣਨੀ ਹੈ। ਹਾਂਜੀ, ਆਪਾਂ ਫੇਰ ਦੱਸਦੇ ਹਾਂ ਵੀ ਜਿਹੜਾ ਕੁੰਡਾ ਆਪਾਂ ਇੱਕ ਉਲਟਾ ਪਾਇਆ ਸੀ, ਉਹ ਸਿੱਧਾ ਬਣਾ ਰਹੇ ਹਾਂ। ਜਿਨ੍ਹਾਂ ਤੇ ਡਿਜ਼ਾਈਨ ਬਣਾਇਆ ਸੀ, ਉਹ ਆਪਾਂ ਨੇ ਦੋਏ ਉਲਟੇ ਪਾ ਲੈਣੇ ਨੇ। ਹਾਂਜੀ, ਬਹੁਤ ਆਸਾਨ ਆ ਜੀ, ਬੁਣਿਆ ਵੀ ਬਹੁਤ ਸੋਹਣਾ ਲੱਗਦਾ। ਆਪਾਂ ਕੋਟੀ, ਜੈਕਟ ਕਿਸੇ ਵੀ ਡਿਜ਼ਾਈਨ ਤੇ ਪਾ ਸਕਦੇ ਹਾਂ। ਹਾਂਜੀ, ਇਹ ਲਾਸਟ ਵਾਲਾ ਵੀ ਆਪਣਾ ਸਿੱਧਾ। ਹਾਂਜੀ, ਸਿਲਾਈ ਆਪਾਂ ਨੇ ਕੰਪਲੀਟ ਕਰ ਲਈ। ਹਾਂਜੀ, ਆਪਾਂ ਤੁਹਾਨੂੰ ਜੀ ਦਿਖਾਉਣੇ। ਹਾਂਜੀ, ਦੇਖੋ ਜੀ, ਆਪਣਾ ਜਿਹੜਾ ਡਿਜ਼ਾਈਨ ਆ ਬਣਿਆ ਬਹੁਤ ਸੋਹਣਾ ਲੱਗਦਾ, ਬਹੁਤ ਪਿਆਰਾ ਲੱਗਦਾ। ਹਾਂਜੀ, ਔਰੇਂਜ ਕਲਰ ਦੇ ਉੱਤੇ ਪਾਇਆ ਤਾਂ ਜ਼ਿਆਦਾ ਹੀ ਸੋਹਣਾ ਲੱਗਦਾ। ਹਾਂਜੀ, ਸਿਰਫ ਜੀ ਦੋ ਸਿਲਾਈਆਂ ਦਾ ਡਿਜ਼ਾਈਨ ਆ, ਬਹੁਤ ਸੌਖਾ, ਬਹੁਤ ਆਸਾਨ ਆ, ਬਣਾਉਣ ਦੇ ਵਿੱਚ ਵੀ ਕੋਈ ਔਖਾ ਨਹੀਂ ਹੈਗਾ ਜੀ। ਹਾਂਜੀ, ਸਾਡੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।